ਜਿੰਨੇ ਪੈਸੇ ਕਹਿਣੇ ਨਾ, ਉਹਨੇ ਮੈਨੂੰ ਦੇ ਦੇਣੇ।
ਮੈਂ ਤੇ ਪਹਿਲਾਂ ਹੀ ਸਕੈਨਰ ਫੜ ਲਿਆ, ਮੈਂ ਕਿਹਾ ਫਟਾਫਟ ਆਉਣ।
ਹਾਂ, ਮੈਂ ਤੁਹਾਡੇ ਸਕੈਨਰ 'ਚ ਕਿਉਂ ਪੈਸੇ ਪਵਾਵਾਂ?
ਮੈਂ ਕਿਹਾ ਪਵਾ ਲਈ।
ਮੈਂ ਆਪਦੇ ਸਕੈਨਰ 'ਚ ਪਵਾਵਾਂਗੀ ਨਾ।
ਆਪਣੇ ਚ ਪਵਾਉਣੇ ਆ।
ਵੇ ਵੇ ਮੈਂ ਵੇ ਕਿੱਡੇ ਚਲਾਕ ਆ।
ਸਹੀ ਗੱਲ।
ਇਹਨਾਂ ਨੇ ਤੇ ਪਾਰਟੀ ਪੈਸਿਆਂ ਦੀ ਲੈ ਲਈ।
ਮੈਂ ਕਿਹਾ ਮੇਰੇ ਕੋ
ਹਾਂ, ਕੀ ਨਵੀਂ ਮੂਵੀ ਆਈ ਆ ਫਿਰ? ਚੱਲ ਮੈਂ ਕਾਲ ਕਰਦੀ ਆ ਸੁਪ੍ਰੀਤ ਨੂੰ। ਹੈਲੋ, ਹਾਂ ਸੁਪ੍ਰੀਤ, ਕੀ ਹਾਲ ਆ? ਉਹ ਮੇਰਾ ਤੇ ਵਧੀਆ। ਉਹ ਮੇਰੀ ਗੱਲ ਸੁਣ, ਕਿੰਨੇ ਦਿਨ ਹੋ ਗਏ ਆ ਫੋਨ ਨਹੀਂ ਕੀਤਾ ਤੂੰ? ਹਾਂ ਹਾਂ, ਠੀਕ ਆ। ਤੇ ਮੈਂ ਤੈਨੂੰ ਇਸ ਕਰਕੇ ਫੋਨ ਕੀਤਾ ਸੀਗਾ ਕਿ ਨਾ ਨਵੀਂ ਮੂਵੀ ਆਈ ਆ, ਆਪਾਂ ਨਾ ਮੂਵੀ ਵੇਖਣ ਜਾਣਾ ਵਾ। ਤੇ ਫਿਰ ਕੀ ਹੋਇਆ, ਕੋਈ ਗੱਲ ਨਹੀਂ, ਟਾਈਮ ਕੱਢ ਲਈ ਥੋੜਾ ਜਿਹਾ। ਉਹ ਨਹੀਂ ਨਹੀਂ, ਮੈਨੂੰ ਨਹੀਂ ਪਤਾ, ਹੁਣ ਆਪਾਂ ਜਾਣਾ ਵਾ ਤੇ ਮਤਲਬ ਜਾਣਾ ਹੀ ਆ। ਮੇਰੇ ਸਾਹਮਣੇ ਨਾ ਜ਼ਿਆਦਾ ਡਰਾਮੇ ਨਹੀਂ ਚੱਲਣੇ। ਕੋਈ ਗੱਲ ਨਹੀਂ, ਤੂੰ ਪੈਸਿਆਂ ਦੀ ਫਿਕਰ ਨਾ ਕਰ। ਹਾਂ, ਚੱਲ ਮੈਂ ਕਰਦੀ ਬਾਅਦ ਚੋਂ।
ਕਿਰਨ, ਕਿਹਦੇ ਨਾਲ ਲੱਗੀ ਹੋਈ ਗੱਲਾਂ ਕਰਨ? ਚੱਲ ਅੱਗੇ ਹੋ ਥੋੜਾ ਜਿਹਾ।
ਮੈਂ ਆਪਣੀ ਫਰੈਂਡ ਦੇ ਨਾਲ।
ਫਰੈਂਡ ਨਾਲ?
ਹਾਂਜੀ ਹਾਂਜੀ।
ਤੇ ਚੱਲ ਬੇਟਾ, ਅੱਜ ਤੈਨੂੰ ਛੁੱਟੀ ਹੈਗੀ ਹੈ ਤੇ ਉੱਠ ਕੇ ਥੋੜਾ ਰਸੋਈ 'ਚ ਕੰਮ ਕੁਮ ਕਰ।
ਕੰਮ?
ਹਾਂ, ਕੰਮ।
ਉਹ ਨਹੀਂ ਚਾਚੀ ਜੀ, ਕੰਮ ਤੁਸੀਂ ਆਪੇ ਹੀ ਕਰ ਲਓ, ਤੁਸੀਂ ਹੈਗੇ ਹੀ ਜੇ ਕੰਮ ਕਰਨ ਵਾਸਤੇ। ਹੁਣ ਮੈਨੂੰ ਕੀ ਲੋੜ ਆ ਰਸੋਈ 'ਚ ਜਾਣ ਦੀ? ਪਲੀਜ਼ ਮੈਨੂੰ ਥੋੜਾ ਡਿਸਟਰਬ ਨਾ ਕਰੋ, ਮੈਂ ਥੋੜਾ ਜਿਹਾ ਨਾ ਕੰਮ ਕਰਨ ਦੀ ਆ।
ਡਿਸਟਰਬ ਡਿਸਟਰਬ ਰਹਿਣ ਦੇ, ਥੋੜਾ ਕੰਮ ਕਰ ਰਸੋਈ 'ਚ ਜਾ ਕੇ। ਕਿੰਨੇ ਦਿਨ ਹੋ ਗਏ ਤੂੰ ਰਸੋਈ 'ਚ ਨਹੀਂ ਵੜੀ।
ਅੱਜ ਹੀ ਤੇ ਇੱਕ ਛੁੱਟੀ ਆ ਮੈਨੂੰ, ਛੁੱਟੀ ਵਾਲੇ ਦਿਨ ਵੀ ਮੈਂ ਕੰਮ ਕਰਾਂ?
ਤੇ ਚਲੋ ਜਿਹੜੀ ਚੀਜ਼ਾਂ ਰਹਿ ਗਈਆਂ ਸਿੱਖਣ ਵਾਲੀਆਂ, ਉਹ ਸਿੱਖ ਲੈ ਥੋੜੀਆਂ ਜਿਹੀਆਂ ਤੂੰ।
ਮੈਨੂੰ ਸਾਰਾ ਕੁਝ ਆ ਗਿਆ, ਮੈਨੂੰ ਕੋਈ ਸਿੱਖਣ ਦੀ ਲੋੜ ਹੀ ਨਹੀਂ ਆ।
ਕੀ ਤੈਨੂੰ ਸਾਰਾ ਕੁਝ ਆ ਗਿਆ ਵਾ?
ਜੋ ਜੋ ਰਸੋਈ 'ਚ ਸਬਜ਼ੀ ਸੁਬਜੀ ਹੁੰਦੀ, ਮੈਨੂੰ ਸਾਰੀ ਆ ਗਈ ਆ। ਅੱਜ ਮੈਂ ਇਸ ਕਰਕੇ ਅੱਜ ਮੈਨੂੰ ਛੁੱਟੀ ਆ ਤੇ ਮੈਂ ਸਾਰਾ ਦਿਨ ਰੈਸਟ ਕਰਨਾ, ਮੈਨੂੰ ਕੋਈ ਵੀ ਡਿਸਟਰਬ ਨਾ ਕਰੋ। ਬਸ ਮੈਂ ਅੱਜ ਰੂਮ 'ਚੋਂ ਬਾਹਰ ਨਹੀਂ ਨਿਕਲਣਾ, ਮੈਂ ਸੌਣਾ ਵਾ ਬਸ, ਹੋਰ ਮੈਂ ਕੁਛ ਵੀ ਨਹੀਂ ਕਰਨਾ।
ਉਹ ਬਾਅਦ 'ਚ ਦੇਖਾਂਗੇ। ਕਿਹਦੇ ਨਾਲ ਪ੍ਰੋਗਰਾਮ ਬਣਾਉਣ ਡਈ ਆ ਮੋਬਾਈਲ ਦੇ ਵਿੱਚ?
ਕੋਈ ਨਹੀਂ, ਮੈਂ ਤੁਹਾਨੂੰ ਬਾਅਦ 'ਚ ਦੱਸਾਂਗੀ।
ਤੇ ਹੁਣ ਕੀ ਹੈ?
ਨਹੀਂ, ਕੋਈ ਨਹੀਂ, ਮੈਂ ਦੱਸ ਦੇਵਾਂਗੀ ਬਾਅਦ ਵਿੱਚੋਂ। ਮੰਮੀ ਕਿੱਥੇ ਗਈ ਆ? ਤੇ ਮੰਮੀ ਨੂੰ ਕਹਿ ਦਿਓ, ਮੰਮੀ ਤੁਹਾਡੇ ਨਾਲ ਹੈਲਪ ਕਰਵਾ ਦਿੰਦੇ ਆ।
ਤੇ ਮੈਂ ਵੀ ਭੈਣ ਜੀ ਨੂੰ ਕਹਾਂ ਤੂੰ ਮੇਰੇ ਨਾਲ ਚੱਲ, ਅਸੀਂ ਦੋਨੇ ਜਣੇ ਕੰਮ ਕਰਦੀਆਂ, ਭੈਣ ਜੀ ਨੂੰ ਬੈਠੇ ਰਹਿਣ ਦੇ।
ਚਾਚੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਹਿ ਤੇ ਦਿੱਤਾ ਅੱਜ ਇੱਕ ਹੀ ਤੇ ਛੁੱਟੀ ਆ ਮੈਨੂੰ, ਤੇ ਉਹਦੇ 'ਚ ਵੀ ਤੁਸੀਂ ਮੇਰੇ ਤੋਂ ਕੰਮ ਕਰਵਾਈ ਜਾਂਦੇ ਜੇ।
ਮੈਨੂੰ ਨਾ ਤੇਰੀ ਕੁਝ ਸਮਝ ਨਹੀਂ ਲੱਗਦੀ ਪਈ ਹੁਣ। ਇਹ 2-4 ਦਿਨ ਹੋ ਗਏ ਆ, ਮੈਨੂੰ ਹਿਸਾਬ ਕਿਤਾਬ ਖਰਾਬ ਹੀ ਲੱਗਣ ਡਿਆ ਤੇਰਾ।
ਕੀ ਮਤਲਬ ਖਰਾਬ ਲੱਗਣ ਦਿਆ ਵਾ?
ਖਰਾਬ ਐਸ ਕਹਿ ਤੂੰ ਧੀ, ਤੈਨੂੰ ਧੀ ਬਣਾਇਆ ਹੋਇਆ ਵਾ ਨਾ, ਤੇ ਸਾਰੇ ਤੇਰੇ ਰੀਝਾਂ ਚਾਅ ਸਭ ਪੂਰੇ ਕੀਤੇ ਆ, ਤੇ ਤੂੰ ਕਦੀ ਕਿਸੇ ਸਹੇਲੀ ਨਾਲ ਚਲੀ ਜਾਂਦੀ, ਕਦੀ ਕਿਸੇ ਸਹੇਲੀ ਨਾਲ ਚਲੀ ਜਾਂਦੀ ਆ, ਤੇ ਤਾਈ ਜੀ ਦਾ ਤੈਨੂੰ ਪਤਾ ਹੀ ਹੋ।
ਹਾਂਜੀ। ਤੇ ਫਿਰ ਕੀ ਹੋਇਆ ਚਲ ਜਾਂਦੀ ਆ? ਤੇ ਇਹੋ ਜਿਹੇ ਤੁਹਾਡੀਆਂ ਆਪਣੀਆਂ ਕੁੜੀਆਂ ਹੁੰਦੀਆਂ ਤੇ ਤੁਸੀਂ ਉਹਨਾਂ ਨੂੰ ਨਹੀਂ ਭੇਜਣਾ ਸੀ?
ਕਿਰਨ।
ਇਹ ਤੈਨੂੰ ਕਿਹਨੇ ਕਿਹਾ ਤਾਂ ਤੂੰ ਆਪਣੀ ਧੀ ਨਹੀਂ? ਤੇਰੇ ਪਿੱਛੇ ਤਾਈ ਜੀ ਦੇ ਨਾਲ ਅਸੀਂ ਇੰਨਾ ਲੜਨ ਡਏ ਆ ਤੇ ਤੂੰ ਅੱਜ ਕਹਿਣ ਡਈ ਆ ਤੁਹਾਡੀ ਧੀ ਹੁੰਦੀ।
ਤੇ ਸਹੀ ਤੇ ਕਹਿਣੀ ਆ ਮੈਂ, ਜੇ ਤੁਹਾਡੀ ਧੀ ਹੁੰਦੀ ਕੀ ਪਤਾ ਤੁਸੀਂ ਉਹਨੂੰ ਇਹੋ ਜਿਹਾ ਬਿਹੇਵ ਕਰਦੇ ਕਿ ਨਾ, ਉਹਨੂੰ ਤੇ ਤੁਸੀਂ ਬੈੱਡ ਤੋਂ ਉੱਠਣ ਹੀ ਨਹੀਂ ਦੇਣਾ ਸੀਗਾ। ਤੇ ਤੁਸੀਂ ਮੈਨੂੰ ਕਿਤਨਾ ਕਹਿੰਦੇ ਚੱਲ ਕੰਮ ਕਰ, ਰਸੋਈ ਦਾ ਕੰਮ ਕਰ।
ਮੇਰੀ ਗੱਲ ਸੁਣ, ਥੋੜਾ ਨਾ ਸੋਚ ਸਮਝ ਕੇ ਪੁੱਤਰ ਬੋਲ। ਐ ਨਹੀਂ ਤੈਨੂੰ ਅਸੀਂ ਪੁੱਤ ਪੁੱਤ ਕਰੇ ਪੁੱਤ ਸਿਰ ਤੇ ਚੜ ਜਾਵੇ। ਤੇ ਰਹੀ ਆਪਣੀ ਗੱਲ ਤੇ ਬਗਾਨਿਆਂ ਦੀ ਗੱਲ ਹੈ, ਤੇਰੇ ਦਿਮਾਗ 'ਚ ਆਇਆ ਕਿੱਥੋਂ? ਆਪਣੇ ਬਗਾਨੇ ਪਿੱਛੇ ਤੇਰੀ ਤਾਈ ਨਾਲ ਅਸੀਂ ਇੰਨਾ ਲੜਨ ਡਏ ਆ, ਸਭ ਕੁਝ ਕਰਨ ਡਏ ਘਰ ਦੇ ਵਿੱਚ, ਇੱਥੋਂ ਤੱਕ ਕਿ ਮੈਂ ਉਹਨਾਂ ਨੂੰ ਕਹਿਤਾ ਕਿ ਆਪਣੇ ਬੱਚਿਆਂ ਕੋਲ ਚਲੇ ਜਾਓ, ਤੇ ਤੂੰ ਅੱਜ ਕਹਿਣ ਡਿਆ ਵੀ ਤੁਹਾਡੀ ਧੀ ਹੁੰਦੀ।
ਉਹ ਮੈਨੂੰ ਕੀ ਪਤਾ, ਕੀ ਪਤਾ ਤੁਹਾਡੀ ਤਾਈ ਨਾਲ ਸ਼ੁਰੂ ਤੋਂ ਬਣਦੀ ਵੀ ਸੀ ਕਿ ਨਹੀਂ। ਮੇਰਾ ਨਾਮ ਨਾ ਤੁਸੀਂ ਐਵੇਂ ਵਿੱਚ ਲਾਈ ਜਾਓ ਕਿ ਮੇਰੇ ਕਰਕੇ, ਮੇਰੇ ਕਰਕੇ। ਆਹ ਗੱਲ ਸੁਣ ਸੁਣ ਕੇ ਨਾ ਮੇਰੇ ਕੰਨ ਪੱਕ ਗਏ ਆ ਕਿ ਤੇਰੇ ਕਰਕੇ ਆਪਾਂ ਲੜਾਈ ਕੀਤੀ, ਤੇਰੇ ਕਰਕੇ ਕੀਤੀ। ਤੇ ਨਾ ਕਰੋ ਮੇਰੇ ਕਰਕੇ ਲੜਾਈ, ਮੈਂ ਤੁਹਾਨੂੰ ਫੋਰਸ ਥੋੜਾ ਕਰਨ ਦੀ ਆ।
ਸ਼ਾਬਾਸ਼ ਤੇਰੇ, ਤੈਨੂੰ ਉੱਥੋਂ ਤੱਕ ਕਾਮਯਾਬ ਐਸ ਕਰਕੇ ਬਣਾਇਆ, ਤੂੰ ਸਾਨੂੰ ਜਵਾਬ ਦੇਵੇਂ।
ਤੁਸੀਂ ਨਾ ਚਾਚੀ ਜੀ ਹੁਣ ਮੈਨੂੰ ਮਿਹਣੇ ਜਿਹੇ ਨਾ ਮਾਰੋ ਤੇ ਮੈਨੂੰ ਐਵੇਂ ਫਾਲਤੂ।
ਵਾਹ, ਅੱਜ ਤੈਨੂੰ ਸਾਡੇ ਮਿਹਣੇ ਨਜ਼ਰ ਆਣ ਡੇ ਆ ਤੇ ਕੱਲ ਜਦੋਂ ਤੈਨੂੰ ਪਿਆਰ ਕਰਦੇ ਨੂੰ ਉਹ ਨਜ਼ਰ ਨਹੀਂ ਆਣ ਡਿਆ।
ਤੁਸੀਂ ਨਾ ਕੰਮ ਦੀ ਗੱਲ ਆ ਨਾ, ਤੁਸੀਂ ਮੈਨੂੰ ਦੱਸੋ ਕਿਹੜਾ ਕੰਮ ਕਰਨਾ। ਬਸ ਇਹ ਸਾਰੀਆਂ ਗੱਲਾਂ ਨਾ ਕੰਮ ਕਰਕੇ ਹੁੰਦੀਆਂ। ਗੱਲ ਤੇ ਉਹੀ ਆ, ਆਪਣੀਆਂ ਕੁੜੀਆਂ ਨੂੰ ਕੋਈ ਕਹਿੰਦਾ ਨਹੀਂ ਆ, ਤੇ ਅੱਜ ਮੈਂ ਬਗਾਨੀ ਆ ਤੇ ਤੁਸੀਂ ਮੈਨੂੰ ਕੰਮ ਦੇ ਮਿਹਣੇ ਮਾਰਨ ਲੱਗ ਪਏ ਜੇ।
ਤੇਰੀ ਨਾ ਜ਼ੁਬਾਨ ਬਹੁਤ ਚੱਲਣ ਲੱਗ ਪਈ ਆ।
ਉਹ ਚੁੱਪ ਕਰ ਜੋ, ਮੈਂ ਚੱਲੀ ਆ।
ਮਨ ਤੇ ਡਰ ਹੀ ਲੱਗਣ ਲੱਗ ਪਿਆ ਵਾ ਕਿਤੇ ਭੈਣ ਜੀ ਦੀ ਗੱਲਾਂ ਸੱਚ ਹੀ ਨਾ ਹੋ ਜਾਣ। ਉਹ ਸਾਨੂੰ ਸਹੀ ਕਹਿੰਦੇ ਸੀ, ਸੜਕ ਤੋਂ ਚੁੱਕੀ ਕੁੜੀ ਕਦੀ ਧੀ ਨਹੀਂ ਬਣਦੀ। ਹੇ ਪਰਮਾਤਮਾ, ਮਿਹਰ ਹੀ ਕਰੀ ਸਾਡੇ ਉੱਤੇ ਤੇ।
ਐਵੇਂ ਫਾਲਤੂ ਬੋਲੀ ਜਾਂਦੇ ਆ।
ਕਿਰਨ।
ਹਾਂਜੀ, ਦੱਸੋ।
ਅੱਜ ਤੈਨੂੰ ਛੁੱਟੀ ਨਹੀਂ ਹੈਗੀ?
ਛੁੱਟੀ ਆ, ਕਿਉਂ, ਕੀ ਹੋਇਆ?
ਨਹੀਂ ਹੋਇਆ ਤੇ ਕੁਝ ਨਹੀਂ, ਤੇ ਪਰ ਤੂੰ ਇਸ ਤਰ੍ਹਾਂ ਤਿਆਰ ਹੋਈ ਆ, ਕਿਤੇ ਚੱਲੀ ਆ?
ਲੈ ਮੰਮੀ, ਹੁਣ ਮੈਂ ਘਰ ਤਿਆਰ ਵੀ ਨਹੀਂ ਹੋ ਸਕਦੀ?
ਨਹੀਂ ਨਹੀਂ, ਹੋ ਸਕਦੀ ਆ, ਤਿਆਰ ਤੇ ਆਪਾਂ ਵੀ ਹੁੰਨੇ ਆ। ਪਰ ਕਿਰਨ, ਮੇਰੀ ਗੱਲ ਸੁਣ।
ਹਾਂਜੀ।
ਤੂੰ ਲਿਪਸਟਿਕ ਇੰਨੀ ਡਾਰਕ ਲਾਈ ਆ।
ਮੈਨੂੰ ਡਾਰਕ ਕਲਰ ਵਧੀਆ ਲੱਗਦੇ ਆ। ਹੁਣ ਤੁਹਾਨੂੰ ਵੀ ਪ੍ਰੋਬਲਮ ਆ ਮੇਰੇ ਕੱਪੜਿਆਂ ਤੋਂ, ਮੇਰੇ ਮੇਕਅਪ ਤੋਂ, ਕਿ ਤੂੰ ਆਹ ਕਿਉਂ ਕੀਤਾ, ਤੂੰ ਉਹ ਕਿਉਂ ਕੀਤਾ।
ਮਤਲਬ?
ਮਤਲਬ ਕਿ ਜਿਵੇਂ ਚਾਚੀ ਨੇ ਅੰਦਰ ਮੈਨੂੰ ਸੁਣਾਤੀਆਂ ਗੱਲਾਂ, ਫਿਰ ਤੁਸੀਂ ਵੀ ਸੁਣਾ ਦਿਓ ਹੁਣ ਦੋ ਕੁ ਰਹਿ ਗਈਆਂ ਤੇ।
ਚਾਚੀ ਨੇ ਕੀ ਕਹਿਤਾ?
ਕੀ ਕਹਿਤਾ? ਮੈਂ ਅੱਜ ਮੈਨੂੰ ਛੁੱਟੀ ਆ, ਤੁਹਾਨੂੰ ਵੀ ਪਤਾ, ਜੇ ਮੈਂ ਥੋੜੀ ਦੇਰ ਆਪਣੇ ਰੈਸਟ ਕਰ ਲਈ, ਆਪਣੀਆਂ ਫਰੈਂਡਸ ਨਾਲ ਗੱਲ ਕਰ ਲਈ ਤੇ ਹਰਜੀ ਕੀ ਹੋ ਗਿਆ? ਕਿਚਨ 'ਚ ਜਾ, ਕੰਮ ਬੜਾ ਵਾ, ਤੁਹਾਨੂੰ ਵੀ ਤੇ ਕਹਿ ਸਕਦੇ ਆ। ਉਹ ਮੇਰੀ ਗੱਲ ਸੁਣੋ, ਉਹ ਮੇਰੀ ਹੋਣੀ ਤੇ ਹੈਗੀ ਆ ਉਮਰ ਫਰੈਂਡਸ ਨਾਲ ਘੁੰਮਣ ਦੀ। ਜੇ ਮੈਂ ਮੂਵੀ ਦਾ ਪਲਾਨ ਬਣਾ ਲਿਆ ਤੇ ਉਹਨਾਂ ਨੂੰ ਪ੍ਰੋਬਲਮ ਕੀ ਹੈ ਇਹਦੇ ਵਿੱਚ? ਮੈਨੂੰ ਦੱਸ ਹੁਣੇ ਤੂੰ ਕਿੱਥੇ ਚੱਲੀ ਆ? ਉਹ ਮੇਰੀ ਚਾਚੀ ਆ, ਮੇਰੀ ਮਾਂ ਨਹੀਂ।
ਕਿਰਨ।
ਹਾਂ ਹਾਂ, ਤੁਸੀਂ ਵੀ ਇਹੋ ਹੀ ਕੰਮ ਕਰੋ ਜੋ ਚਾਚੀ ਨੇ ਕੀਤਾ। ਗੱਲ ਤੇ ਇਹ ਆ, ਮੈਂ ਤੁਹਾਡੀ ਸਕੀ ਧੀ ਨਹੀਂ ਆ, ਮੈਂ ਨਾ ਸੜਕ ਤੋਂ ਚੁੱਕ ਕੇ ਲਿਆਂਦੀ ਗਈ ਆ। ਹੁਣ ਤੁਹਾਡੇ ਸਾਰਿਆਂ ਦੇ ਬਿਹੇਵੀਅਰ ਨਾ ਸਾਹਮਣੇ ਆਂਦੇ ਆ।
ਕਿਰਨ, ਤੂੰ ਪਾਗਲ ਹੋ ਗਈ ਆ? ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਈ ਆ? ਮੇਰੀ ਗੱਲ ਸੁਣ, 1 ਵੱਜਣ ਡਿਆ। ਚਾਚੀ ਤੇਰੀ ਨੇ ਕੋਈ ਤੇਰੇ ਨਾਲ ਗਲਤ ਨਹੀਂ ਕੀਤਾ। ਉਹਨਾਂ ਨੂੰ ਇਹ ਆ, ਮੇਰੀ ਗੱਲ ਸੁਣ, ਉਹਨਾਂ ਨੂੰ ਇਹ ਕਿ ਜਿਸ ਤਰ੍ਹਾਂ ਆਪਾਂ ਆਪਣੀਆਂ ਧੀਆਂ ਨੂੰ ਹਰ ਕੰਮ ਸਿਖਾਇਆ, ਉਸੇ ਤਰ੍ਹਾਂ ਕਿਰਨ ਨੂੰ ਹਰ ਕੰਮ ਸਿਖਾਈਏ। ਉਹ ਤੇਰੇ ਬਾਰੇ ਕੋਈ ਗਲਤ ਨਹੀਂ ਸੋਚ ਸਕਦੀ।
ਹੋ ਮੰਮੀ, ਇੱਕ ਗੱਲ ਤੇ ਮੈਨੂੰ ਸਮਝ ਆ ਗਈ ਆ, ਜਿਹੜੀਆਂ ਆਪਣੀਆਂ ਧੀਆਂ ਹੁੰਦੀਆਂ ਨਾ, ਉਹ ਆਪਣੀਆਂ ਹੀ ਹੁੰਦੀਆਂ, ਤੇ ਜਿਹੜੀਆਂ ਐਵੇਂ ਚੁੱਕ ਕੇ ਲਿਆਂਦੀਆਂ ਨਾ, ਉਹ ਇਤਨਾ ਦੀਆਂ ਹੀ ਹੁੰਦੀਆਂ।
ਨਹੀਂ ਨਹੀਂ ਕਿਰਨ,
ਤੁਹਾਡੀਆਂ ਆਪਣੀਆਂ ਧੀਆਂ ਘੁੰਮਣ ਨਹੀਂ ਜਾਂਦੀਆਂ ਸੀ? ਤੁਹਾਡੀਆਂ ਆਪਣੀਆਂ ਧੀਆਂ ਸਹੇਲੀਆਂ ਨਾਲ ਜਾਂਦੀਆਂ ਨਹੀਂ? ਜੇ ਕਿਤੇ ਮੈਂ ਚਲ ਗਈ ਆ ਤੇ ਇਹ 'ਚ ਹਰਜ਼ ਹੀ ਕੀ ਹੋ ਗਿਆ ਵਾ?
ਤੂੰ ਘੁੰਮਣ ਦੀ ਗੱਲ ਕਰਨ ਡਈ ਆ? ਕਿਰਨ, ਤੈਨੂੰ ਘੁੰਮਣ ਤੋਂ ਕੋਈ ਨਹੀਂ ਰੋਕਦਾ। ਇੱਥੋਂ ਤੱਕ ਕਿ ਭੈਣ ਜੀ ਨੇ ਸਾਨੂੰ ਪੈਸਿਆਂ ਤੋਂ ਮਨਾ ਕੀਤਾ, ਪਰ ਫਿਰ ਵੀ ਤੇਰੀ ਹਰ ਜ਼ਰੂਰਤ ਪੂਰੀ ਕਰੀਦੀ ਆ। ਤੈਨੂੰ ਸਾਹਿਲ ਪੈਸੇ ਦਿੰਦਾ ਹੈ ਨਾ। ਪਰ ਮੇਰੀ ਗੱਲ ਸੁਣ ਕਿਰਨ, ਮਾੜੀ ਚੰਗੀ ਜਗ੍ਹਾ ਤੋਂ ਜੇ ਆਪਾਂ ਆਪਣੀਆਂ ਧੀਆਂ ਨੂੰ ਮਨਾ ਕਰਦੇ ਆ ਨਾ, ਤੇ ਤੈਨੂੰ ਵੀ ਕਰਨ ਡਏ ਆ। ਵੇਖ ਕਿਰਨ, ਤੂੰ ਆਪਣੇ ਦਿਮਾਗ ਵਿੱਚ ਇਹ ਨਾ ਗੱਲ ਲੈ ਕੇ ਆ ਕਿ ਤੂੰ ਬਗਾਨੀ ਆ, ਤੈਨੂੰ ਸੜਕ 'ਚ ਚੁੱਕ ਕੇ ਲਿਆਂਦਾ ਹੈ।
ਮੰਮੀ, ਕੀ ਤੁਹਾਨੂੰ ਮੈਂ ਕਵਾਂ, ਉਹ ਚਾਚੀ ਨੇ ਅੱਜ ਮੈਨੂੰ ਦੱਸਤਾ ਕਿ ਮੈਂ ਬਗਾਨੀ ਆ। ਤਾਨੇ ਮਾਰੇ ਕਿ ਤੇਰੇ ਕਰਕੇ ਨਾ ਆਪਾਂ ਤਾਈ ਨਾਲ ਲੜਦੇ ਸੀਗੇ, ਤਾਈ ਨਾਲ ਹਜੇ ਵੀ ਲੜਦੇ ਆ। ਮੈਂ ਤੁਹਾਨੂੰ ਕਿਹਾ ਤਾਈ ਨਾਲ ਲੜਨ ਤੋਂ? ਨਾਲੇ ਮੇਰੀ ਧਿਆਨ ਨਾਲ ਇੱਕ ਹੋਰ ਗੱਲ ਸੁਣੋ, ਮੈਂ ਤੁਹਾਨੂੰ ਕਿਹਾ ਸੀ ਸੜਕ ਤੋਂ ਚੁੱਕ ਕੇ ਲਿਆਉਣ ਨੂੰ ਮੈਨੂੰ? ਮੈਂ ਤੁਹਾਨੂੰ ਕਿਹਾ ਸੀ ਸੜਕ ਤੋਂ ਚੁੱਕ ਕੇ ਲਿਆਉਣ ਨੂੰ ਮੈਨੂੰ? ਮੈਂ ਤੁਹਾਨੂੰ ਕਿਹਾ ਸੀ ਸੜਕ ਤੋਂ ਚੁੱਕ ਕੇ ਲਿਆਉਣ ਨੂੰ ਮੈਨੂੰ?
ਕਿਰਨ, ਕੀ ਕਿਹਾ? ਸੜਕ 'ਚੋਂ ਚੁੱਕ ਕੇ ਲਿਆਂਦਾ?
ਹਾਂਜੀ, ਤੁਹਾਨੂੰ ਇੰਨਾ ਸ਼ੌਕ ਕਿਉਂ ਲੱਗਾ ਮੇਰੀ ਗੱਲ ਸੁਣ ਕੇ? ਉਹ ਜਿਸ ਦਿਨ ਦੀ ਮੈਂ ਇਸ ਘਰ ਦੇ ਵਿੱਚ ਆਈ ਆ ਨਾ, ਇਹੋ ਹੀ ਲਫ਼ਜ਼ ਸੁਣਦੀ ਆਨੀ ਆ, ਇਹਨੂੰ ਤੁਸੀਂ ਸੜਕ ਤੋਂ ਚੁੱਕ ਕੇ ਲਿਆਂਦਾ, ਇਹ ਗੱਡੀਆਂ ਸਾਫ਼ ਕਰਦੀ ਸੀ, ਇਹ ਉੱਥੇ ਥੱਲੇ ਡਿੱਗਿਆ ਹੋਇਆ ਖਾਣਾ ਖਾਂਦੀ ਸੀ। ਜੇ ਮੈਂ ਖਾਂਦੀ ਸੀ, ਤੁਹਾਨੂੰ ਮੈਂ ਕਿਹਾ ਸੀ ਮੈਨੂੰ ਚੁੱਕ ਕੇ ਲਿਆਓ? ਮੈਂ ਤੇ ਆਪਣਾ ਜੀਵਨ ਬਤੀਤ ਉੱਥੇ ਕਰਨ ਦੀ ਸੀ, ਭਾਵੇਂ ਰੋਲਦੀ ਖੋਲਦੀ ਉੱਥੇ ਜੋ ਮਰਜ਼ੀ ਮੈਨੂੰ ਹੋ ਜਾਂਦਾ, ਪਰ ਇਹ ਤਾਨੇ ਤੇ ਨਾ ਨਾ ਮੈਨੂੰ ਸੁਣਨੇ ਪੈਂਦੇ ਇਸ ਘਰ ਦੇ ਵਿੱਚ ਕਿ ਤੂੰ ਸੜਕ ਤੋਂ ਚੁੱਕ ਕੇ ਲਿਆਂਦੀ ਗਈ ਆ।
ਕਿਰਨ, ਸਿਰਫ ਤੇਰੇ ਤਾਈ ਗੱਲ ਕਹਿੰਦੇ ਸੀ ਨਾ, ਬਾਕੀ ਘਰ 'ਚ ਸਾਰੇ ਤੇਰਾ ਸਾਥ ਦੇਣ ਦੇ ਸੀ ਨਾ। ਤੈਨੂੰ ਘਰ 'ਚ ਕਿਸੇ ਨੇ ਕਿਹਾ? ਕਿਹਾ ਕਿਸੇ ਨੇ? ਕਿਸੇ ਮੇਰੇ ਕੋਲ ਤਾਂ ਲਫ਼ਾਜ਼ ਨਹੀਂ ਹੈਗੇ। ਤੇਰੇ ਨਾਲ ਮੈਂ ਕੀ ਗੱਲ ਕਰਾਂ?
ਕੀ ਹੋਇਆ ਭੈਣ ਜੀ? ਕੀ ਹੋਇਆ ਜੀ?
ਤੁਸੀਂ ਆਪਣੇ ਅਲਫਾਜ਼ ਨਾ ਆਪਣੇ ਕੋਲ ਰੱਖੋ ਮੰਮੀ।
ਕੰਦੀ, ਮੈਨੂੰ ਤੁਸੀਂ ਸੜਕ ਚੋਂ ਚੁੱਕ ਕੇ ਲਿਆਂਦਾ।
ਕਿਰਨ, ਤੂੰ ਇਹ ਗੱਲ ਕਰਨੀ ਸੋਹਣੀ ਲੱਗਦੀ ਹੈ? ਜੇ ਚੁੱਕ ਕੇ ਲਿਆਂਦਾ, ਤੈਨੂੰ ਕਿੱਡਾ ਸੋਹਣਾ ਬਣਾਤਾ ਵਾ ਅਸੀਂ, ਕਿੱਡਾ ਕਾਮਯਾਬ ਬਣਾਤਾ, ਤੇਰੇ ਪੈਰਾਂ ਤੇ ਕੜੇ ਕਰਤਾ ਤੈਨੂੰ।
ਤੇ ਤੂੰ ਅੱਜ ਕਹਿਣ ਲੱਗ ਪਈ ਆ।
ਚਲ ਨਾ ਭੈਣ ਜੀ, ਨਾ ਕਰੋ।
ਕਿਰਨ, ਤੂੰ ਮੇਰੀ ਧੀ ਹੈਗੀ ਆ, ਮੈਂ ਤੈਨੂੰ ਦੱਸ ਨਹੀਂ ਸਕਦੀ ਮੈਂ ਤੇਰੇ ਨਾਲ ਕਿੰਨਾ ਪਿਆਰ ਕਰਦੀ ਆ। ਮੈਂ ਤੇ ਤੇਰੀ ਚਾਚੀ ਨੇ ਸਾਰੇ ਘਰਦਿਆਂ ਨੂੰ ਪਿੱਛੇ ਕਰਕੇ ਤੈਨੂੰ ਅਪਣਾਇਆ, ਤੈਨੂੰ ਕੋਈ ਗੱਲ ਨਹੀਂ ਕਰਨ ਦਿੱਤੀ। ਸਾਰੇ ਘਰਦਿਆਂ ਦੇ ਖਿਲਾਫ ਹੋ ਗਏ ਆਪਾਂ। ਹੁਣ ਵੀ ਜਿਹੜਾ ਕੋਈ ਤੈਨੂੰ ਗੱਲ ਕਰੇਗਾ ਨਾ, ਮੈਂ ਉਸ ਬੰਦੇ ਦੇ ਖਿਲਾਫ ਆ, ਤੈਨੂੰ ਕੋਈ ਨਹੀਂ ਗੱਲ ਕਰ ਸਕਦਾ।
ਅਸੀਂ ਬੈਠੀਆਂ ਹੀ ਆ ਵਾ, ਪਰ ਤੂੰ ਨਾ ਅੱਧਾ ਬੋਲ।
ਬਾਕੀ ਮੇਰੀ ਗੱਲ ਸੁਣ ਕਿਰਨ, ਆਪਾਂ ਇਹ ਚਾਹੁੰਦੇ ਆ, ਮੈਂ ਤੇਰੀ ਚਾਚੀ, ਜਿਸ ਤਰ੍ਹਾਂ ਆਪਾਂ ਆਪਣੀਆਂ ਕੁੜੀਆਂ ਨੂੰ ਕਾਮਯਾਬ ਬਣਾਇਆ ਨਾ, ਆਪਾਂ ਤੈਨੂੰ ਉਸ ਤਰ੍ਹਾਂ ਕਾਮਯਾਬ ਬਣਾਈਏ। ਪਰ ਕਿਰਨ, ਇਹ ਨਹੀਂ, ਇਹਦਾ ਇਹ ਮਤਲਬ ਨਹੀਂ ਕਿ ਜੇ ਤੂੰ ਕਾਮਯਾਬ ਹੋ ਜਾਨੀ ਆ, ਮੈਨੂੰ ਚਾਚੀ ਨੂੰ ਤੂੰ ਗਲਤ ਬੋਲੇ। ਜੇ ਤੂੰ ਗਲਤ ਬੋਲੇਂਗੀ ਨਾ, ਤੇ ਫਿਰ ਜੋ ਆਪਾਂ ਪੂਜਾ ਨੂੰ ਤੇ ਨੇਹਾ ਨੂੰ ਕਰਦੇ ਰਹੇ, ਤੇਰੇ ਨਾਲ ਵੀ ਉਹ ਕੁਝ ਕਰਾਂਗੇ।
ਬਸ ਕਰੋ ਮੰਮੀ, ਆ ਇਮੋਸ਼ਨਲ ਜਿਹੇ ਡਾਇਲੋਗ ਮੇਰੇ ਸਾਹਮਣੇ ਨਾ ਬੋਲੋ। ਨਾਲੇ ਕਾਮਯਾਬ ਤੁਸੀਂ ਆਪਣੀਆਂ ਕੁੜੀਆਂ ਨੂੰ ਬਣਾਇਆ, ਉਹ ਮੇਰੇ ਤੋਂ ਤੇ ਤੁਸੀਂ ਕੰਮ ਲੈਂਦੇ ਜੇ ਦੋਵੇਂ ਜਾਣੇ।
ਕਿਰਨ, ਕਿਹੜਾ ਕੰਮ?
ਕੰਮ ਲੈਣ ਦੇ? ਮੰਜੂ, ਇਹ ਕੀ ਕਹਿਣ ਡਈ ਆ?
ਮੈਨੂੰ ਤੇ ਆਪ ਸਮਝ ਨਹੀਂ ਲੱਗਦੀ ਵੀ ਇਹਦੀ।
ਤੇ ਹੋਰ ਜਦੋਂ ਮੈਂ ਕਿਤੇ ਉੱਥੋਂ ਆ ਜਾਵਾਂ ਸਲੂਨ ਦੇ ਵਿੱਚੋਂ, ਆਹ ਕਰਦੇ ਉਹਦੇ ਲਈ, ਉਹ ਕਰਦੇ, ਇੱਥੋਂ ਆਹ ਕਰਦੇ। ਕਿਤੇ ਤੁਹਾਡੀ ਕੁੜੀਆਂ ਆਈਆਂ ਹੋਣ ਇੰਨੀ ਥੱਕ ਕੇ, ਕਦੀ ਤੁਸੀਂ ਉਹਨਾਂ ਨੂੰ ਕਹੋਗੇ ਕਿ ਆਹ ਕੰਮ ਕਰ?
ਹਾਂ, ਕਰਦੇ ਰਹੇ ਆ।
ਉਹ ਤੇਰੇ ਤੋਂ ਜ਼ਿਆਦਾ ਕੰਮ ਕਰਦੀਆਂ ਸੀ।
ਉਹਨਾਂ ਨੂੰ ਘਰ ਦਾ ਹਰ ਕੰਮ ਸਿਖਾਇਆ ਤਾਂ ਜੋ ਕਿ ਉਹਨਾਂ ਨੂੰ ਅਗਲੇ ਘਰ ਜਾ ਕੇ ਮੁਸ਼ਕਲ ਨਾ ਆਵੇ ਕਿਸੇ ਕੰਮ ਦੀ। ਭਾਵੇਂ ਲੱਖ ਧੀਆਂ ਦੇ ਘਰ ਨੌਕਰ ਹੋਣ,
ਜੋ ਮਰਜ਼ੀ ਹੋਵੇ, ਕੰਮ ਤੇ ਆਪ ਹੀ ਕਰਨਾ ਪੈਣਾ ਮੈਂ।
ਇਸ ਬਾਰੇ ਨਾ। ਅੱਛਾ, ਮੇਰੀ ਗੱਲ ਸੁਣ, ਸਲੂਨ 'ਚ ਲੜਾਈ ਹੋਈ ਆ? ਕਿਉਂ ਤੂੰ ਇਤਨਾ ਬੋਲਣ ਡਈ ਆ?
ਮੇਰੀ ਕਿਸੇ ਨਾਲ ਕੋਈ ਲੜਾਈ ਨਹੀਂ ਹੋਈ। ਉਹ ਉੱਥੇ ਤੇ ਸਾਰੇ ਬਹੁਤ ਵਧੀਆ ਵਾ। ਆ ਘਰ ਆ ਕੇ ਮੈਨੂੰ ਤੁਹਾਡੀਆਂ ਗੱਲਾਂ ਸੁਣਨੀਆਂ ਪੈਂਦੀਆਂ ਵਾ। ਉੱਥੇ ਮੈਂ ਹੱਸਦੀ ਖੇਡਦੀ ਰਹਿੰਦੀ ਆ, ਪਰ ਜਦੋਂ ਮੈਂ ਘਰ ਆ ਜਾਂਦੀ ਆ ਨਾ, ਤੁਹਾਡੇ ਤਾਨੇ, ਤਾਈ ਦੇ ਤਾਨੇ, ਤੁਹਾਡੀਆਂ ਗੱਲਾਂ, ਤੁਹਾਡੇ ਕੰਮ, ਇਹੋ ਹੀ ਮੈਨੂੰ ਜੀਣ ਨਹੀਂ ਦਿੰਦੇ।
ਕਿਰਨ,
ਤੇ ਸੁਣੋ ਫਿਰ ਮੇਰੀ ਗੱਲ, ਉਸ ਦਿਨ ਮੇਰੀ ਫਰੈਂਡ ਆਈ ਸੀ ਨਾ, ਉਹ ਕਿੰਨੀ ਤੁਸੀਂ ਮੇਰੀ ਇਨਸਲਟ ਕਰਤੀ।
ਅਸੀਂ ਕੀਤੀ ਹੈ?
ਹਾਂ।
ਇਨਸਲਟ ਕੀਤੀ?
ਉਹਨੇ ਪਤਾ ਮੈਨੂੰ ਕੀ ਕਿਹਾ? ਇਹ ਤੇਰਾ ਆਪਣਾ ਘਰ ਹੈ ਕਿ ਬਗਾਨਾ? ਤੂੰ ਇਹਨਾਂ ਦੀ ਆਪਣੀ ਹੋਈ ਆ ਨਾ।
ਤੇ ਕਿਰਨ, ਤੂੰ ਉਹਨੂੰ ਕਹਿਣਾ ਸੀ ਨਾ ਕਿ ਮੈਂ ਇਹਨਾਂ ਦੀ ਆਪਣੀ ਧੀ ਹੈਗੀ ਆ, ਤੇ ਨਾਲੇ ਤੇਰੀ ਕਿਹੜੀ ਇਨਸਲਟ ਕੀਤੀ?
ਹਾਂ,
ਜਿੰਨੇ ਪੈਸੇ ਇਹਨੇ ਮੰਗੇ ਉਹਨੂੰ ਵੱਧ ਦਿੱਤੇ।
ਉਹਨੇ ਇਸ ਤੋਂ ਜ਼ਿਆਦਾ ਦਿੱਤੇ ਇਹਨੂੰ ਆ
ਫਿਰ ਕੁੜੀ ਦੀ welcome ਵਿੱਚ ਆਪਾਂ ਕੋਈ ਮਤਲਬ ਇਹ ਨਹੀਂ ਉਹਨੂੰ ਸ਼ੋਅ ਹੋਣ ਦਿੱਤਾ ਕਿ ਤੂੰ ਬਗਾਨੀ ਆ ਕਿ ਆਪਣੀ ਆ।
ਨਾ। ਪਰ ਉਸਨੇ ਤੈਨੂੰ ਕਹਿਣਾ ਚਾਹੀਦਾ ਹੈ, ਨਹੀਂ ਮੇਰੀ ਮੰਮੀ ਹੈ, ਮੇਰੇ ਚਾਚੀ ਹੈ, ਸਾਡਾ ਕੋਈ ਬਗਾਨਾ ਨਹੀਂ ਆ।
ਉਹ ਮੰਮੀ, ਸਭ ਨੂੰ ਪਤਾ ਲੱਗਦਾ, ਉਹ ਕੋਈ ਅੰਨਾ ਨਹੀਂ ਆ ਕਿ ਉਹਨੂੰ ਪਤਾ ਨਾ ਲੱਗੇ। ਤੇ ਬਾਕੀ ਮੇਰੇ ਕੋਲ ਹੁਣ ਫਾਲਤੂ ਗੱਲਾਂ ਵਾਸਤੇ ਟਾਈਮ ਨਹੀਂ ਹੈਗਾ।
ਕਿਰਨ, ਜੇ ਤੂੰ ਬਗਾਨੀ ਹੁੰਦੀ ਤੇ ਤੈਨੂੰ ਕਾਰਾਂ ਐਕਟਿਵਾ ਦੀ ਜਾਂਚ ਨਾ ਸਿਖਾਉਂਦੇ, ਤੈਨੂੰ ਪੈਸੇ ਨਾ ਦਿੰਦੇ।
ਮੋਬਾਈਲ ਐਡਾ ਸੋਹਣਾ ਤੈਨੂੰ ਲੈ ਦਿੱਤਾ ਵਾ, ਕੋਰਸ ਐਡੇ ਸੋਹਣੇ ਕਰਵਾਏ ਤੈਨੂੰ, ਐਸੇ ਪਿੱਛੇ ਕਰਵਾਇਆ, ਸਾਨੂੰ ਗੱਲਾਂ ਕਰੇ।
ਤੇ ਤੁਸੀਂ ਇਸੇ ਕਰਕੇ ਕਰਾਏ ਆ ਤਾਂ ਕਿ ਤੁਸੀਂ ਮੈਨੂੰ ਤਾਨੇ ਮਾਰੋ।
ਨਹੀਂ ਨਹੀਂ ਕਿਰਨ, ਆਪਾਂ ਤੈਨੂੰ ਪੁੱਤ ਤਾਨੇ ਨਹੀਂ ਮਾਰੇ।
ਕਿਆ ਐਟੀਟਿਊਡ ਹੈ। ਮੰਜੂ, ਕੀ ਕਹਿ ਕੇ ਗਈ ਹੈ? ਸੜਕ ਤੇ ਚੁੱਕੀ ਧੀ ਕੀ ਕਹਿ ਗਈ ਹੈ? ਤੂੰ ਨਹੀਂ ਬੋਲਣਾ? ਚੱਲ ਸੀ ਜਸਵੀਰ। ਹਾਂਜੀ, ਕੀ ਕਹਿ ਗਈ ਹੈ ਕਿਰਨ ਦੀ ਮੰਮੀ? ਤੂੰ ਦੱਸ ਕੀ ਕਹਿ ਗਈ ਤੇਰੀ ਧੀ ਦਾ ਐਟੀਟਿਊਡ, ਮਜ਼ਾ ਆ ਗਿਆ ਦੇਖ ਕੇ।
ਨਹੀਂ।
ਭੈਣ ਜੀ, ਮੈਨੂੰ ਕੋਈ ਕੰਮ ਹੈਗਾ, ਮੈਂ ਆਨੀ ਹੁਣੇ।
ਨਹੀਂ ਨਹੀਂ, ਮੈਨੂੰ ਦੱਸ ਕੇ ਤੇ ਜਾ, ਦੱਸ ਕੀ ਕਹਿੰਦੀ ਹੈ?
ਨਹੀਂ, ਕੁਛ ਨਹੀਂ ਕਹਿੰਦੀ, ਉਹ ਸਹੇਲੀਆਂ ਉਹਦੀਆਂ ਆਈਆਂ ਸੀ ਨਾ, ਉਹਨੇ ਸਮਝਿਆ ਮੇਰੀ ਬੇਇੱਜ਼ਤੀ ਹੋਈ, ਤੁਸੀਂ ਉਦੋਂ ਬੋਲਦੇ ਪਏ ਸੀ ਨਾ, ਇਸ ਕਰਕੇ।
ਹਾਂ, ਤੂੰ ਬੋਲ ਨਾ, ਮੈਨੂੰ ਸੁਣਾਈ ਨਹੀਂ ਦਿੱਤਾ, ਤੂੰ ਬੋਲ।
ਭੈਣ ਜੀ, ਮੈਂ ਆਨੀ ਆ।
ਨਹੀਂ, ਕਿਰਨ ਦੀ ਮੰਮੀ ਦੱਸ, ਦੱਸ ਕਿਰਨ ਦੀ ਮੰਮੀ ਦੱਸ, ਮੈਂ ਸੁਣਨਾ ਚਾਹੁੰਦੀ ਹਾਂ, ਪਤਾ ਹੀ ਨਹੀਂ ਲੱਗਾ ਜੇ। ਜਰਾ ਦੱਸ ਮੈਨੂੰ, ਦੱਸ ਮੇਰੇ, ਦੱਸ ਕਿਰਨ ਦੀ ਮੰਮੀ ਦੱਸ।
ਮੈਂ ਦੱਸ ਦਿੰਦੀ ਤੁਹਾਨੂੰ, ਉਹਨਾਂ ਨੇ ਕੀ ਦੱਸਣਾ ਵਾ।
ਨਹੀਂ ਨਹੀਂ, ਮੈਂ ਇਹਦੇ ਮੂੰਹੋਂ ਸੁਣਨਾ, ਇਹ ਕਿਰਨ ਦੀ ਮੰਮੀ ਹੈ ਨਾ, ਤੂੰ ਚਾਚੀ ਹੈ।
ਚਲੋ ਮੰਮੀ ਨੇ ਦੱਸਿਆ, ਚਾਚੀ ਦੱਸ ਦਿੰਦੀ ਹੈ।
ਮੰਜੂ, ਬਸ ਕਰ, ਕੀ ਸੁਣਨਾ ਚਾਹੁੰਦੇ ਜੇ ਮੇਰੇ ਕੋਲੋਂ?
ਕੀ ਕਹਿੰਦੀ ਤੇਰੀ ਧੀ?
ਨਹੀਂ, ਕੀ ਸੁਣਨਾ ਚਾਹੁੰਦੇ ਜੇ?
ਕੀ ਚਾਹੁੰਦੀ ਹੈ ਤੇਰੀ ਧੀ, ਕੀ ਕਹਿੰਦੀ ਹੈ ਤੈਨੂੰ?
ਹਾਂ, ਮੇਰੀ ਧੀ ਹੈਗੀ, ਫਿਰ ਕੀ ਹੋਇਆ ਜੇ ਉਹਨੇ ਕਹਿਤਾ ਤਾਂ?
ਹਾਂ,
ਤੁਸੀਂ ਸਾਰੀਆਂ ਗੱਲਾਂ ਸੁਣ ਕੇ ਬੜਾ ਸਵਾਦ ਜਿਹਾ ਲੈਣ ਡੇ ਜੇ।
ਮੈਂ ਸਵਾਦ ਨਹੀਂ ਲੈਣ ਡਈ।
ਸਵਾਦ ਹੀ ਲੈਣ ਡੇ ਜੇ, ਫਿਰ ਕੀ ਹੋਇਆ ਜੇ ਉਹਨੇ ਕੁੜੀ ਨੇ ਕਹਿਤਾ ਤਾਂ? ਤੁਹਾਨੂੰ ਪਤਾ ਹੈ, ਉਹਦੀਆਂ ਸਹੇਲੀਆਂ ਨੇ ਉਹਦਾ ਮਜ਼ਾਕ ਉਡਾਇਆ ਸੀ।
ਅੱਛਾ
ਇਹ ਲੱਗਦਾ ਹੈ ਤੇਰੀਆਂ ਚਾਚੀਆਂ ਤਾਈਆਂ, ਇੰਜ ਲੱਗਦਾ ਕਿ ਤੂੰ ਕਿਸੇ ਬਗਾਨੇ ਘਰ ਬੈਠੀ ਆਂ।
ਜੀ,
ਗਲਤੀ ਸਾਡੀ ਸੀ ਕਿ ਉਹਦੀਆਂ ਸਹੇਲੀਆਂ ਸਾਹਮਣੇ ਨਾ ਆਪਾਂ ਆਪਣਾ ਐਟੀਟਿਊਡ ਵਿਖਾਇਆ, ਤੇ ਤੁਸੀਂ ਵੀ ਤਾਂ ਵਿਖਾਇਆ ਸੀ ਨਾ।
ਅੱਛਾ, ਨਹੀਂ
ਤੁਹਾਡਾ ਤਾਂ ਸਾਫ਼ ਲੱਭਣ ਡਿਆ ਸੀ, ਤੁਸੀਂ ਟਿਚਕਰਾਂ ਕਰਨ ਡਏ ਸੀ ਉਹਨੂੰ।
ਨਹੀਂ ਅੱਛਾ, ਫਿਰ ਤਾਂ ਹੀ ਹੁਣ ਤੈਨੂੰ ਐਟੀਟਿਊਡ ਦਿਖਾਉਂਦੀ ਵੀ ਆਪਣਾ, ਤਾਂ ਹੀ ਉਹ ਤੈਨੂੰ ਦਿਖਾਉਂਦੀ ਪਈ।
ਉਹਦੀ ਇੱਕ ਵਾਰੀ ਨੇਹਾ ਦੀ ਫਰੈਂਡ ਵੀ ਆਈ ਸੀ, ਤੁਸੀਂ ਜਦੋਂ ਬੋਲੇ ਤੇ ਉਹ ਵੀ ਸਾਨੂੰ ਏਦਾਂ ਹੀ ਬੋਲੀ ਸੀ ਕਿ ਚਾਚੀ ਜੀ, ਤੁਸੀਂ ਮੇਰੀ ਬੇਇੱਜ਼ਤੀ ਕਰਤੀ ਮੇਰੀ ਸਹੇਲੀਆਂ ਸਾਹਮਣੇ।
ਆਹ ਕੋਈ ਨਹੀਂ ਕਿਰਨ ਦੀ ਮੰਮੀ, ਤਾਂ ਹੀ ਹੁਣ ਐਟੀਟਿਊਡ ਦਿਖਾਉਂਦੀ ਪਈ ਉਹ ਤੈਨੂੰ। ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ, ਅੱਗੇ ਅੱਗੇ ਵੇਖ ਕੀ ਹੁੰਦਾ।
ਕੀ ਅੱਗੇ ਵੇਖਣਾ ਭੈਣ ਜੀ, ਬਸ ਸ਼ੁਰੂ ਤੋਂ ਤਾਂ ਤੁਸੀਂ ਇਹੋ ਕੁਝ ਕਹਿੰਦੇ ਰਹੇ, ਘਰ ਵਿੱਚ ਸਭ
ਵੇਖਣਾ
ਵਾਹ
ਨੈਗੇਟਿਵ ਪਾਸ ਕਰਦੇ ਰਹੇ। ਅੱਜ ਉਹ ਹੋਣਾ ਹੀ ਸੀ ਨਾ। ਬਾਕੀ ਮੈਂ ਇੱਕ ਗੱਲ ਦੱਸਾਂ, ਕਿਰਨ ਇਸ ਤਰ੍ਹਾਂ ਦੀ ਨਹੀਂ ਹੈਗੀ ਜਿਸ ਤਰ੍ਹਾਂ ਦਾ ਅੱਜ ਉਹ ਬੋਲ ਗਈ ਆ।
ਚਲੋ ਠੀਕ ਹੈ।
ਸਿਰਫ ਉਹ ਆਪਣੀਆਂ ਸਹੇਲੀਆਂ ਦੇ ਕਹਿਣ ਤੇ ਬੋਲ ਕੇ ਗਈ ਆ।
ਨਹੀਂ, ਬਹੁਤ ਅੱਛੀ ਹੈ, ਮੈਂ ਕਦੋਂ ਕਿਹਾ ਇਸ ਤਰ੍ਹਾਂ ਦੀ ਹੈ?
ਹਾਂ, ਅੱਛੀ ਆ, ਬਹੁਤ ਚੰਗੀ ਆ, ਕਰਦੀ ਆ।
ਉਹ ਬਹੁਤ ਅੱਛੀ ਹੈ, ਬਹੁਤ ਪਿਆਰ ਕਰਦੀ ਤੈਨੂੰ। ਹਾਂ ਕਰਦੀ, ਪਤਾ ਵੇਖ ਲਿਆ ਮੈਂ ਜਿੰਨਾ ਕਰਦੀ।
ਹਾਂ
ਕੋਈ ਗੱਲ ਨਹੀਂ, ਕੋਈ ਗੱਲ ਨੀ, ਫਿਰ ਕੀ ਹੋਇਆ, ਬੱਚੀ ਹੈ।
ਭੈਣ ਜੀ, ਚੰਗਾ ਸੋਚੋ, ਚੰਗਾ ਸੋਚੋ, ਨਾ ਭੈੜਾ ਸੋਚੋ।
ਮੈਂ ਚੰਗਾ ਹੀ ਸੋਚਦੀ, ਬੱਚੀ ਹੈ, ਕੋਈ ਗੱਲ ਨਹੀਂ, ਫਿਰ ਕੀ ਅੱਜ ਕਹਿ ਰਹੀ ਹੈ।
ਹਾਂ, ਬੱਚੀ ਆ, ਹੋਰ ਤੁਹਾਡੀ ਉਮਰ ਦੀ ਆ।
ਆਹ ਆਹੋ, ਕੱਲ ਨਹੀਂ ਕਹੇਗੀ, ਕੱਲ ਨਹੀਂ ਕਹੇਗੀ, ਕੋਈ ਨਹੀਂ, ਕੱਲ ਕੁਛ ਹੋਰ
ਹਾਂ
ਚਲੋ ਚੁੱਪ ਕਰੋ ਭੈਣ ਜੀ, ਚੁੱਪ ਕਰੋ।
ਕਹੇਗੀ, ਹੋਰ ਕਹੇਗੀ ਕੱਲ ਕੁਛ।
ਜਾਂ ਤੁਸੀਂ ਜਿਹੜਾ ਕੰਮ ਕਰਨਾ ਕਰੀਏ। ਕੋਈ ਹਾਲ ਨਹੀਂ ਭੈਣ ਜੀ ਦਾ ਜੀ ਵੈਸੇ,
ਮੰਜੂ,
ਪਰ ਗਲਤ ਹੋਇਆ ਜੋ ਵੀ ਹੋਇਆ ਨਾ।
ਉਹ ਤੂੰ ਛੱਡ ਪਰਾਂ, ਜੋ ਵੀ ਕਿਰਨ ਨੇ ਕੀਤਾ ਨਾ, ਉਹ ਗਲਤ ਕੀਤਾ।
ਚਲੋ ਕੋਈ ਨਹੀਂ, ਹੌਸਲਾ ਰੱਖੋ, ਕੁਛ ਨਹੀਂ। ਚਲੋ ਬੈਠੋ ਤੁਸੀਂ।
ਮੈਨੂੰ ਕਹਿੰਦੀ ਮੈਨੂੰ ਤੂੰ ਸੜਕ ਤੇ ਚੁੱਕ ਕੇ ਲਿਆਂਦਾ। ਮੰਜੂ, ਮੇਰੀ ਕੋਈ ਇਹੋ ਜਿਹੀ ਭਾਵਨਾ ਨਹੀਂ ਸੀ ਹੈਗੀ ਕਿ ਉਹਨੂੰ ਮੈਂ ਸੁਣਾਉਂਦੀ।
ਸਾਡੀ ਕਿਸੇ ਦੀ ਵੀ ਨਹੀਂ ਹੈਗੀ ਸੀ,
ਤੂੰ ਵੇਖ, ਮੈਂ ਕੁਝ ਗਲਤ ਸੋਚਿਆ? ਘਰ ਵਿੱਚ ਰਹਿਣ ਡਈ ਆ, ਇੰਨੀ ਡਾਰਕ ਲਿਪਸਟਿਕ, ਇਸ ਤਰ੍ਹਾਂ ਦੇ ਕੱਪੜੇ ਪਾਣਾ। ਮੈਂ ਇਹ ਕੱਪੜਿਆਂ ਤੋਂ ਕੋਈ ਆਬਜੈਕਸ਼ਨ ਨਹੀਂ ਮੈਨੂੰ, ਪਰ ਜਦੋਂ ਤੂੰ ਇਸ ਘਰ 'ਚ ਹੈਗੀ ਆ, ਤੂੰ ਉਸ ਤਰ੍ਹਾਂ ਢਲ ਜਿਸ ਤਰ੍ਹਾਂ ਆਪਾਂ ਢਲਣ ਡਏ ਆ।
ਪਰ ਸਮਝ ਨਹੀਂ ਜੇ ਲੱਗਦੀ। ਚਲੋ ਆਓ ਬੈਠੋ, ਬੈਠ ਕੇ ਗੱਲ ਕਰਦੇ ਆ ਜਾਓ। ਚਲੋ ਹੌਸਲਾ ਰੱਖੋ, ਕੋਈ ਗੱਲ ਨਹੀਂ, ਬੈਠੋ।
ਕੀ ਗੱਲ ਕਰਾਂ, ਐਸ ਕੁੜੀ ਨੇ ਤੇ ਅੱਜ ਮੈਨੂੰ ਗੱਲ ਕਰਨ ਜੋਗੇ ਛੱਡਿਆ ਹੀ ਨਹੀਂ।
ਜੇ ਤੁਹਾਨੂੰ ਨਹੀਂ ਛੱਡਿਆ ਤਾਂ ਮੇਰਾ ਤੇ ਆਪਣਾ ਮਨ ਬੜਾ ਦੁਖਦਾ ਪਿਆ ਜੀ, ਹੁਣ ਕੀ ਕਵਾਂ ਮੈਂ।
ਭੈਣ ਜੀ ਨੇ ਹੁਣ ਗੱਲ ਗੱਲ ਤੇ ਸਾਨੂੰ ਮਿਹਣੇ ਦੇਣੇ ਆ, ਗੱਲ ਗੱਲ ਤੇ ਤਾਨੇ ਦੇਣੇ ਆ ਕਿ ਇਹ ਉਹੀ ਕੁੜੀ ਹੈ ਨਾ ਜਿਹਦੇ ਵਾਸਤੇ
ਉਹਦੇ ਦੇਣੇ ਅਸੀਂ ਲੜੀਆਂ ਵਾ।
ਆਪਾਂ ਲੜੀਆਂ। ਇੱਥੋਂ ਤੱਕ ਮੰਜੂ ਤੂੰ ਉਹਨਾਂ ਨੂੰ ਸੁਣਾਤਾ ਤੁਸੀਂ ਘਰ ਛੱਡ ਕੇ ਚਲ ਜਾਓ।
ਆਹ ਕਿਹਦੇ ਪਿੱਛੇ ਸੁਣਾਇਆ ਵਾ?
ਕਿਰਨ ਪਿੱਛੇ ਨਾ।
ਕਿਰਨ ਪਿੱਛੇ ਹੀ ਨਾ। ਤੇ ਉਹਨਾਂ ਦੇ ਬੱਚੇ ਕੀ ਸੋਚਦੇ ਜੇ ਬਾਈ ਚਾਂਸ ਭੈਣ ਜੀ ਉਹਨਾਂ ਨੂੰ ਕਹਿ ਦਿੰਦੇ? ਤੇ ਮੈਨੂੰ ਤੇ ਆਪ ਬੜੀ ਸ਼ਰਮ ਮਾਰਦੀ ਪਈ ਜੇ। ਤੇ ਭੈਣ ਜੀ ਨੇ ਵੇ ਨਾ ਹੁਣ ਸਾਨੂੰ ਜੀਣਾ ਹਰਾਮ ਕਰ ਦੇਣਾ ਜੇ ਸਾਡਾ,
ਮੰਜੂ, ਮੇਰੀ ਗੱਲ ਸੁਣ, ਜੇ ਇਸ ਗੱਲ ਦਾ ਗੋਲਡੀ ਨੂੰ ਪਤਾ ਲੱਗ ਗਿਆ
ਹੋਰ ਸਿਆਪਾ ਪੈ ਜਾਣਾ ਜੇ।
ਤੇ ਤਾਂ ਬਹੁਤ ਕੰਮ ਖਰਾਬ ਹੋ ਜਾਣਾ।
ਚੁੱਪ ਹੀ ਰਹੋ। ਤੇ ਮੈਨੂੰ ਤੇ ਡਰ ਲੱਗਦਾ ਭੈਣ ਜੀ ਨਾ ਦੱਸ ਦੇਣ। ਚਲੋ ਹੌਸਲਾ ਰੱਖੋ, ਕੁਛ ਨਹੀਂ ਹੁੰਦਾ। ਨਹੀਂ ਸਾਹਿਲ ਵੀ ਆਂਦਾ ਨਾ, ਸਾਹਿਲ ਨੂੰ ਵੀ ਸਮਝਾਉਂਦੇ ਥੋੜਾ ਜਿਹਾ।
ਪਰ ਮੰਜੂ, ਮੇਰੀ ਗੱਲ ਸੁਣ, ਤੂੰ ਨਾ ਕਿਸੇ ਤਰੀਕੇ ਕਿਰਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰ, ਠੀਕ ਆ?
ਠੀਕ ਹੈ, ਮੈਂ ਜਾਵਾਂ ਫਿਰ?
ਤੂੰ ਸਿਆਣੀ ਆ, ਤੂੰ ਸਮਝਦਾਰ ਆ।
ਨਹੀਂ ਨਹੀਂ, ਕੋਈ ਗੱਲ ਨੀ, ਮੈਂ ਕਾਹਦੀ ਸਿਆਣੀ ਆ,
ਉਹਨੂੰ ਕਹਿ ਕਿ ਆਪਾਂ ਤੇਰੇ ਬਾਰੇ ਕੁਝ ਗਲਤ ਨਹੀਂ ਸੋਚਦੇ। ਬਾਕੀ ਜਿਹੜੀ ਤੂੰ ਅੱਜ ਗੱਲ ਕਹਿਤੀ ਨਾ ਛੜ ਛੜ, ਗਾਂਹ ਤੋਂ ਨਾ ਗੱਲ ਕਰੀ, ਗਾਂਹ ਤੋਂ ਨਾ ਗੱਲ ਕਰੀ।
ਅੱਗੇ ਤੋਂ ਨਾ ਕਹੀਂ। ਠੀਕ, ਚਲੋ ਤੁਸੀਂ ਹੌਸਲਾ ਰੱਖੋ।